ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ pardeep cheema ਜੀ ਬਾਰੇ। ਦੋਸਤੋ, ਸਾਨੂੰ ਪਤਾ ਹੈ ਜਿਵੇਂ ਕਿ bibi rajni ਮੂਵੀ ਸਿਨੇਮੇ ਘਰਾਂ ਦੇ ਵਿੱਚ ਰਿਲੀਜ਼ ਹੋ ਗਈ ਹੈ ਤੇ ਆਸ ਕਰਦੇ ਹਾਂ ਤੁਸੀਂ ਸਾਰੇ ਜਣਾਂ ਨੇ ਮੂਵੀ ਦੇਖ ਵੀ ਲਈ ਹੋਵੇਗੀ। ਇਸ ਵਿੱਚ ਜੋ bibi rajni ਜੀ ਦੇ ਘਰ ਵਾਲੇ ਯਾਨੀ ਕਿ ਪਿੰਗਲੇ ਦਾ ਕਿਰਦਾਰ ਨਿਭਾਉਣ ਵਾਲੇ pardeep cheema ਜੀ ਹਨ। ਜੇਕਰ pardeep cheema ਜੀ ਦੀ ਗੱਲ ਕੀਤੀ ਜਾਵੇ ਤਾਂ ਹੋਰ ਕਈ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਨੇ, ਜਿਵੇਂ ਕਿ ਗਿੱਪੀ ਗਰੇਵਾਲ ਦੀ ਵਾਰਨਿੰਗ ਟੂ ਦੇ ਵਿੱਚ, ਭੋਲੇ ਓਏ ਭੋਲੇ, ਜੱਸੀ ਗਿੱਲ ਦੀ ਫੁਰਤੀਲਾ ਮੂਵੀਜ਼ ਵਿੱਚ ਆਦਿ ਕਈ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਨੇ। pardeep cheema ਜੀ ਇੱਕ ਬਹੁਤ ਹੀ ਚੰਗੀ ਸੋਚ ਦੇ ਮਾਲਕ ਹਨ। ਪਿੰਗਲੇ ਦਾ ਕਿਰਦਾਰ ਨਿਭਾਉਣ ਵੇਲੇ pardeep cheema ਜੀ ਨੇ ਸਾਡੇ ਨਾਲ ਕੁਝ ਕੁ ਝਲਕਾਂ ਪੇਸ਼ ਕੀਤੀਆਂ ਤੇ ਉਹਨਾਂ ਨੂੰ ਕਿਸ ਤਰ੍ਹਾਂ ਤਿਆਰ ਕੀਤਾ ਗਿਆ। ਸੋ ਫਾਈਨਲੀ ਉਹਨਾਂ ਦੀ ਮਿਹਨਤ ਦਾ ਮੁੱਲ ਦੁਨੀਆ ਨੇ ਮੋੜ ਦਿੱਤਾ ਹੈ। ਇਸ ਫਿਲਮ ਨੂੰ ਸਾਰੇ ਦਰਸ਼ਕਾਂ ਨੇ ਰੱਜਵਾਂ ਪਿਆਰ ਦਿੱਤਾ ਹੈ। ਕਿ ਦੋਸਤੋ, ਤੁਹਾਨੂੰ pardeep cheema ਜੀ ਦੀ ਪਿੰਗਲੇ ਵਾਲੀ ਐਕਟਿੰਗ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਇੱਕ ਵਾਰ ਜ਼ਰੂਰ ਸਾਂਝੀ ਕਰਿਓ ਜੀ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।